ਜਿਹੜਾ ਬਈ ਪਸ਼ੂਆਂ ਦਾ ਕੰਮ ਹੈ ਨਾ, ਇਹ ਮਿਹਨਤੀ ਬੰਦੇ ਦਾ ਕੰਮ ਹੈ। ਇਹ ਐਂ ਨਹੀਂ ਹੈਗਾ ਵੀ ਆਪਾਂ ਦੋ ਵੱਛੀਆਂ ਰੱਖ ਲਈਆਂ, ਕਿਸੇ ਵੇਲੇ ਖੋਲ੍ਹਣਾ ਹੀ ਨਹੀਂ, ਕਿਸੇ ਵੇਲੇ ਦਾਣਾ ਨਹੀਂ ਪਾਉਣਾ, ਕਿਸੇ ਵੇਲੇ ਪਾਣੀ ਨਹੀਂ ਪਾਉਣਾ, ਹੈ ਨਾ। ਮਿਹਨਤ ਬਾਹਲੀ ਹੈ ਬਾਈ। ਜੇ ਆਪਾਂ ਖੇਤੀ ਦੇ ਨਾਲ ਨਾਲ, ਆਪਾਂ ਵੀ ਦੇਖੋ ਖੇਤੀ ਦੇ ਨਾਲ ਨਾਲ ਇਹ ਕੰਮ ਕਰਦੇ ਆਂਗੇ, ਪਰ ਐਂ ਆ ਬਾਈ, ਤੜਕੇ ਸੁਨੇਹਾ ਲਾ ਲਓ ਚਾਰ ਵਜੇ ਤੋਂ ਲਾ ਲਓ, ਚਾਰ ਤੋਂ ਲੈ ਕੇ ਛੇ ਵਜੇ ਤੱਕ ਸੁਬਾਹ ਕੰਮ ਹੁੰਦਾ ਇਹਨਾਂ ਦਾ, ਦੋ ਘੰਟੇ ਸ਼ਾਮ ਨੂੰ ਕੰਮ ਹੁੰਦਾ ਹੈਗਾ। ਵੀ ਇਹ ਡਿਊਟੀ ਹੈ ਜਿਹੜੀ ਜਮਾਂ ਹੀ ਪੱਕੀ ਹੈ ਬਾਈ, ਇਹ ਇਹਦਾ ਹੱਲ ਹੀ ਨਹੀਂ, ਇਹ ਤਾਂ ਜਮ੍ਹਾਂ ਕਰਨੀ ਪਊ। ਜਿਹੜਾ ਬੰਦਾ ਇਹ ਡਿਊਟੀ ਪੱਕੀ ਕਰ ਸਕਦਾ ਉਹੀ ਇਹਨਾਂ ਚੀਜ਼ਾਂ ਨਾਲ ਪੰਗਾ ਲਵੇ, ਨਹੀਂ ਕੋਈ ਕਿੱਲੇ 'ਤੇ ਬੰਨ੍ਹ ਕੇ ਨੂੜਨਾ ਅਤੇ ਹਰਾ ਸਿੱਟਤਾ ਜਾਂ ਉਹ ਟਾਈਮ ਤੋਂ ਬੇਟੈਮੇ ਕੱਖ ਪਾਉਣੇ ਆ, ਬੇਟੈਮੇ ਚਵਾਈ ਕਰਨੀ ਹੈ ਨਾ, ਉਹ ਗੱਲ ਨਹੀਂ ਬਣਦੀ ਬਾਈ। ਜੇ ਆਪਾਂ ਕੋਈ ਬਰੀਡ ਰੱਖਣੀ ਹੈ ਜਾਂ ਕੰਮ ਧੰਦਾ ਕੋਈ ਕਰਨਾ ਬਾਈ, ਅਤੇ ਗਿੱਟੇ ਲਿਬੜਨੇ ਆ ਗੋਹੇ ਨਾਲ, ਇਹ ਤਾਂ ਲਿਬੜਨਗੇ ਲਿਬੜਨਗੇ ਬਾਈ। ਕਿਉਂ ਜਿੰਨਾ ਚਿਰ ਆਪਦੇ ਗਿੱਟੇ ਨਹੀਂ ਨਾ ਬਾਈ ਲਿਬੜਦੇ ਗੋਹੇ ਨਾਲ, ਉਨਾ ਚਿਰ ਨਾ ਹੀ ਤਾਂ ਕੰਮ ਦਾ ਸਵਾਦ ਆਵੇ ਅਤੇ ਨਾ ਹੀ ਬਰੀਡ ਪੈਦਾ ਹੋਵੇ। ਜੇ ਆਪਾਂ ਘਰੇ ਬਰੀਡ ਪੈਦਾ ਕਰਨੀ ਹੈ ਤਾਂ ਆਪਦੇ ਗਿੱਟੇ ਤਾਂ ਗੋਹੇ ਨਾਲ ਲਬੇੜਨੇ ਪੈਣਗੇ। ਅਤੇ ਇਹੀ ਕੰਮ ਆਪਣਾ ਬਾਈ, ਕੋਈ ਬੰਦਾ ਨਹੀਂ, ਕੋਈ ਲੇਬਰ ਨਹੀਂ ਆਪਣੇ ਕੋਲੇ, ਸਿਰਫ ਆਪ ਆਪਾਂ ਕੰਮ ਧੰਦਾ ਕਰਦੇ ਹਾਂ ਘਰੇ। ਵਧੀਆ ਵੱਛੀਆਂ ਨੇਗੀਆਂ, ਗਾਵਾਂ ਨੇਗੀਆਂ, ਮੱਝਾਂ ਨੇ, ਨਾਲ ਹੀ ਖੇਤੀ ਦਾ ਕੰਮ ਹੈ। ਅਤੇ ਵੀਡੀਓ ਖੇਤੀ ਸੰਬੰਧੀ ਦੇਖਣ ਦੇ ਲਈ ਬਈ, ਪਸ਼ੂਆਂ ਸੰਬੰਧੀ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰ ਲਓ, ਕਿਉਂਕਿ ਖੇਤੀ ਦੀ ਹਰ ਜਾਣਕਾਰੀ ਆਪਾਂ ਪਾਉਂਦੇ ਹਾਂ ਆਪਣੇ ਚੈਨਲ 'ਤੇ ਅਤੇ ਪਸ਼ੂਆਂ ਸੰਬੰਧੀ ਪਾਉਂਦੇ ਹਾਂ। ਧੰਨਵਾਦ ਬਾਈ।